ਸਾਡੇ ਵੱਲੋਂ ਕੋਈ ਭੈਣਾਂ ਮਾਵਾਂ ਨਾ ਰੋਣ, ਕੋਈ ਸਾਡੀ ਪੰਜਾਬ ਨੂੰ ਬੇਨਤੀ, ਵੀਰ ਬਾਹਰ ਨਾ ਜਾਏ, ਵੱਖੀ ਕਾਲਿਓ ਬਾਹਰ ਨਾ ਜਾਏ।
ਫੋਟੋ ਕਰ ਲਾ।
ਸਭ ਭੈਣ ਭਰਾਵਾਂ ਨੇ ਇਹੋ ਬੇਨਤੀ ਕਰਦੇ ਆ, ਕੋਈ ਬਾਹਰ ਨਾ ਜਾਂਦਾ ਨਾ ਲਿਓ। ਸਾਡਾ ਵੀਰ ਚਲ ਗਿਆ ਜੀ, ਸਾਨੂੰ ਨਹੀਂ ਮਿਲਣਾ।
ਮੇਰੇ ਕੋਲ ਮੇਰਾ ਛੋਟਾ ਵੀਰ ਸੀ। ਅਸੀਂ ਛੇ ਭੈਣਾਂ ਆ। ਬਹੁਤ ਗਰੀਬੀ ਰਹੀ ਸਾਡੇ ਘਰ 'ਚ, ਬਹੁਤ ਗਰੀਬੀ ਨਾਲ ਅਸੀਂ ਆਪਣੇ ਵੀਰ ਪਾਲੇ, ਬਹੁਤ ਗਰੀਬੀ ਕੱਟੀ ਸਾਡੇ ਵੀਰਾਂ ਨੇ ਸਾਡੇ ਨਾਲ। ਇਹ ਤਾਂ ਬਸ ਇਹੀ ਚਾਹੁੰਦੇ ਕਿ ਸਾਡੇ ਵੀਰ ਦੀ ਲਾਸ਼ ਸਾਡੇ ਘਰ ਆ ਜਾਵੇ, ਅਸੀਂ ਆਖਰੀ ਵਾਰ ਉਹਦਾ ਮੂੰਹ ਵੇਖ ਸਕੀਏ।
ਸਾਡੇ ਭਰਾ ਦੀ ਲਾਸ਼ ਜਿਹੜੀ ਆ ਉਹ ਸਾਨੂੰ ਮਿਲ ਜਾਵੇ, ਅਸੀਂ ਆਪਣੇ ਹੱਥੀਂ ਉਹਦੇ ਜਿਹੜੇ ਅੰਤਿਮ ਰਸਮ ਰਿਵਾਜ ਆ ਉਹ ਕਰ ਸਕੀਏ। ਅਸੀਂ ਅੱਠ ਭੈਣ ਭਰਾ ਵਾਂ, ਛੇ ਭੈਣਾਂ ਨੇ, ਦੋ ਭਰਾ ਸੀ। ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ, ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ, ਉਸ ਤੋਂ ਬਾਅਦ ਚ ਵਾਪਸ ਆ ਗਿਆ ਇੱਥੇ। ਇੱਥੋਂ ਅਮਰੀਕਾ ਜਾਣ ਦੇ ਇਹੋ ਇੱਕੋ ਉਹਦੇ ਮਨ ਦੇ ਵਿੱਚ ਸੀ ਕਿ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਅਮਰੀਕਾ ਜਾਣ ਵਾਸਤੇ ਉਹਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ। 16.5 ਲੱਖ ਰੁਪਇਆ ਉਹਨਾਂ ਨੂੰ ਦਿੱਤਾ, ਉਹਨਾਂ ਨੇ ਗਿਆਨਾ ਤੱਕ ਪਹੁੰਚਾਇਆ। ਅੱਗੋਂ ਕੋਈ ਮੁਹੰਮਦ ਨਾਂ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ, ਉਹਦੇ ਨਾਲ ਉਹਦੀ ਸੰਪਰਕ ਹੋਇਆ। ਉਸ ਦੇ ਨਾਲ ਜੋ ਕਿ ਗੱਲ ਹੋਈ, ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟ ਨੂੰ ਵੀ ਕਰ ਦਿੱਤੀ ਗਈ ਹੈ। ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ।
ਕਿਸ ਜਗ੍ਹਾ ਆਇਆ, ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਗੁਆਟਾਮਾਲਾ ਜਾ ਕੇ ਉਹਦੀ ਡੈਥ ਹੋਈ ਆ। ਉਹ ਕੋਈ ਮੁੰਡੇ ਕਿਸੇ ਏਜੰਟ ਦੇ ਸੀਗੇ, ਜਿਹੜੇ ਹੋਰ ਏਜੰਟ ਦੇ। ਰਾਤ ਇਹ ਮਤਲਬ ਇੱਕ ਹੋਟਲ ਦੇ ਵਿੱਚ ਇਕੱਠੇ ਰੁਕੇ ਸੀਗੇ, ਉਹਨਾਂ ਦੇ ਨਾਲ ਰਾਤ ਕੱਟੀ ਆ। ਉਹ ਕਹਿੰਦੇ ਵੀ ਕੋਈ ਪ੍ਰੋਬਲਮ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਸਾਡੇ ਨਾਲ ਤੀਜੀ ਮੰਜ਼ਿਲ ਤੋਂ ਆਪਣਾ ਬੈਗ ਚੁੱਕ ਕੇ ਥੱਲੇ ਉਤਰਿਆ, ਗੱਡੀ 'ਚ ਬੈਠ ਗਿਆ ਵਾ। ਗੱਡੀ 'ਚ ਬਹਿੰਦਿਆਂ ਸਾਰ ਹੀ ਕਹਿੰਦਾ ਵੀ ਸਾਹ ਦੀ ਪ੍ਰੋਬਲਮ ਹੋਈ ਆ। ਇਹੋ ਹੀ ਆਖਿਆ ਵੀ ਮੈਨੂੰ ਸਾਹ ਦੀ ਪ੍ਰੋਬਲਮ ਹੈ। 5-7 ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਹੱਥਾਂ ਚੋਂ ਨਿਕਲ ਗਿਆ, ਬਸ ਹੋਰ ਕੁਛ ਨਹੀਂ। ਇੱਥੋਂ ਤਕਰੀਬਨ ਉਹ 3 ਮਹੀਨੇ ਪਹਿਲਾਂ ਗਿਆ ਵਾ, 37-38 ਲੱਖ ਰੁਪਈਆ ਜਿਹੜਾ ਅਸੀਂ ਲਾ ਚੁੱਕੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਏਜੰਟ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਨੂੰ ਸਾਡੇ ਭਰਾ ਦੀ ਲਾਸ਼ ਜਿਹੜੀ ਆ ਉਹ ਸਾਨੂੰ ਮਿਲ ਜਾਵੇ, ਅਸੀਂ ਆਪਣੇ ਹੱਥੀਂ ਉਹਦੇ ਜਿਹੜੇ ਅੰਤਿਮ ਰਸਮ ਰਿਵਾਜ ਆ ਉਹ ਕਰ ਸਕੀਏ। ਸਾਡੀ ਇਹੋ ਹੀ ਮੰਗ ਹੈ।
ਕਿੰਨੇ ਭੈਣ ਭਰਾ?
ਅਸੀਂ ਅੱਠ ਭੈਣ ਭਰਾ ਵਾਂ, ਛੇ ਭੈਣਾਂ ਨੇ, ਦੋ ਭਰਾ ਸੀ।
ਇੱਥੋਂ ਸਾਡਾ ਇੱਕ ਬਹੁਤ ਮਿਹਨਤੀ ਨੌਜਵਾਨ ਅਮਰੀਕਾ ਦੀ ਚਾਹਤ ਵਿੱਚ ਪਿਛਲੇ 2-3 ਮਹੀਨਿਆਂ ਤੋਂ ਵੱਖ-ਵੱਖ ਦੇਸ਼ਾਂ 'ਚ ਸਟਰਗਲ ਕਰਦਾ ਹੋਇਆ ਗਵਾਟੇਮਾਲਾ ਪਹੁੰਚਿਆ ਸੀਗਾ। ਉੱਥੇ ਜਦੋਂ ਅੱਗੇ ਡੌਂਕੀ ਤੇ ਜਾਣ ਲੱਗੇ ਤੇ ਉਦੋਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਜਿਹੜੀ ਡੈਥ ਹੋ ਗਈ। ਉਹਦੀ ਦੁਖਦਾਈ ਇਸ ਕਰਕੇ ਵੀ ਆ ਕਿ ਆਪਾਂ ਇੰਨੇ ਪੈਸੇ ਲਾ ਕੇ, ਜਿੱਦਾਂ ਉਹਦੇ ਮਾਪਿਆਂ ਨੇ ਦੱਸਿਆ ਕਿ 35-36 ਲੱਖ ਰੁਪਈਆ ਉਹਨਾਂ ਦਾ ਲੱਗ ਗਿਆ। ਆਪਾਂ ਇੰਨਾ ਰਿਸਕ ਲੈ ਕੇ ਆਪਣੇ ਧੀਆਂ ਪੁੱਤਾਂ ਨੂੰ, ਜਵਾਨ ਧੀਆਂ ਪੁੱਤਾਂ ਨੂੰ ਪਾਲ ਪੋਸ ਕੇ ਫਿਰ ਆਪਾਂ ਏਦਾਂ ਧਕੇਲ ਦਿੰਦੇ ਆ ਸਮੁੰਦਰ ਦੇ ਵਿੱਚੋਂ ਦੀ।
ਤੇ ਇਹ ਤਾਂ ਇੱਕ ਬੇਨਤੀ ਹੈ ਕਿ ਸਰ ਆਪਾਂ ਜਾਈਏ, ਜ਼ਰੂਰ ਜਾਈਏ, ਕੋਈ ਨਹੀਂ, ਪਰ ਆਪਾਂ ਪੜ੍ਹ ਲਿਖ ਕੇ ਜਾਈਏ, ਚੰਗੇ ਢੰਗ ਨਾਲ ਜਾਈਏ, ਕਾਨੂੰਨੀ ਢੰਗ ਨਾਲ ਜਾਈਏ। ਗੈਰ ਕਾਨੂੰਨੀ ਢੰਗ ਨਾਲ ਜਾਣਾ ਜਿਹੜਾ ਉਹ ਬਹੁਤ ਔਖਾ। ਸੋ ਮੈਂ ਅਫਸੋਸ ਕਰਨ ਆਇਆ ਸੀ ਤੇ ਇਹਨਾਂ ਦੀ ਡੈੱਡ ਬਾਡੀ ਜਿਹੜੀ ਹੈ ਗੁਰਪ੍ਰੀਤ ਦੀ, ਉਹ ਆਪਾਂ ਮੰਗਾ ਕੇ ਦਾਂਗੇ। ਮੇਰੇ ਮਹਿਕਮੇ ਨੇ, ਐਨਆਰਆਈ ਡਿਪਾਰਟਮੈਂਟ ਨੇ ਉਹਦੀ ਪੈਰਵਾਈ ਜਿਹੜੀ ਹੈ ਸ਼ੁਰੂ ਕਰਤੀ ਹੈ।